ਲਓ ਜੀ, ਆਪਾਂ ਆਏ ਆ ਅੱਜ ਬਰਾੜ ਕੰਪਿਊਟਰ ਭਗਤੇ, ਤੇ ਇਹਨਾਂ ਕੋਲ ਪੰਦਰਾਂ ਕੋਲ ਅੱਜ ਮੈਂ ਨਵੀਂ ਚੀਜ਼ ਹੀ ਦੇਖੀ ਆ। ਆਹ ਮੈਂ ਹਜੇ ਤੱਕ ਦੇਖੀ ਨਹੀਂ ਸੀ। ਇਹ ਬਹੁਤ ਕੰਪਿਊਟਰ ਮਾਊਸ ਕੀਬੋਰਡ ਦੇਖੇ ਆ, ਵੀ ਇਹਨਾਂ ਨੇ ਇੱਕ ਆਹ ਨੰਗਾ ਜਿਹਾ ਮਾਊਸ ਹੋਰ ਹੀ ਲਿਆਂਦਾ ਬਿਨੇ ਲੀੜਿਆਂ ਜਿਆਂ ਤੋਂ। ਇਹ ਦੇਖੋ, ਅੱਜ ਮੈਂ ਤੁਹਾਨੂੰ ਦਿਖਾਉਣਾ। ਇਹ ਖੋਲੀ ਬਾਈ ਇਹਨੂੰ ਕਰਾਂ। ਹੋ ਪਤੰਦਰੋਂ, ਨੀਕਰ ਨੂਕਰ ਤਾਂ ਪਾ ਲੈਂਦੇ ਦੇ। ਇਹ ਕਿਹੋ ਜਿਹਾ ਸੁੱਕੀ, ਇਹਦੇ ਬਾਰੇ ਦੱਸ ਬਾਈ ਮਾੜਾ ਮੋਟਾ।
ਇਹ ਬਈ ਵਿਦ ਬਲੂਟੁੱਥ ਤੇ ਵਿਦ ਯੂ ਐਸ ਬੀ ਵਾਲਾ ਮਾਊਸ ਹੈ।
ਹਾਂ।
ਵਿਦ ਡੋਂਗਲ ਨਾਲ, ਤਿੰਨਾਂ ਚੀਜ਼ਾਂ ਨਾਲ ਇੱਕ ਵਾਰੀ 'ਚ ਅਟੈਚ ਹੋ ਜਾਂਦਾ ਹੈ।
ਤੇ ਇਹਦੇ ਨਾਲ ਮਤਲਬ ਕੋਈ ਇਹਦੇ ਨਾਲ ਕੋਈ ਸੈੱਲ ਨਹੀਂ ਪੈਂਦਾ, ਤਾਰ ਨਹੀਂ?
ਕੋਈ ਕੋਈ ਸੈੱਲ ਨਹੀਂ, ਇਹ ਚਾਰਜੇਬਲ ਆ, ਚਾਰਜੇਬਲ ਆ ਬਈ ਇਹ।
ਅੱਛਾ, ਚਾਰਜ ਹੁੰਦਾ ਇਹ।
ਚਾਰਜੇਬਲ ਹੈਗਾ।
ਠੀਕ ਹੈ, ਠੀਕ ਹੈ ਬਾਈ, ਇਹਨੂੰ ਮਾੜਾ ਜਿਹਾ ਚਲਾਈ ਇਹਨੂੰ।
ਕਮਾਲ ਹੀ ਹੋ ਗਈ ਯਾਰ, ਹੈਂ ਪਤੰਦਰਾ। ਅੱਛਾ ਯਾਰ, ਐਵੇਂ ਤਾਂ ਡੰਗ ਲੱਗੀ ਇਹਦੇ।
ਅੱਛਾ, ਖੁੱਲ ਵੀ ਜਾਂਦਾ ਇਹ?
ਹਾਂ ਬਈ, ਖੁੱਲ ਜਾਣਾ ਇਹ।
ਉਹ ਪਤੰਦਰੋਂ ਦਾ ਜਮਾਂ ਹੀ ਨੰਗਾ ਕਰਤਾ
ਆਹ ਡੋਂਗਲ ਤੇ ਡੋਂਗਲ ਆਪਾਂ ਲਾ ਕੇ
ਯਾਰ। ਬਈ ਬਹੁਤ ਸਿਰਾ ਹੈ। ਵੀ ਜੇ ਕਿਸੇ ਵੀਰ ਨੇ ਲੈਣਾ ਹੋਵੇ, ਸੰਪਰਕ ਕਰ ਲਓ ਬਈ। ਅ, ਬਰਾੜ ਕੰਪਿਊਟਰਸ ਭਗਤੇ ਕੋਲ ਇਹ ਚੀਜ਼ਾਂ ਨਵੀਆਂ ਆ ਗਈਆਂ। ਤੇ ਕਿੰਨੇ ਦਾ ਬਾਈ ਦੇ ਦੇਂਗਾ ਆਪਣੇ ਲਈ?
ਤੇ ਬਈ ਸਾਢੇ ਕੁ ਪੰਜ ਸੌ ਦੀ ਰੇਂਜ 'ਚ ਹੈ।
ਲਓ ਵੀ ਆਜੋ, ਸੰਪਰਕ ਕਰ ਲਓ, ਲੈ ਜਾਓ ਕਿਰਾ, ਜਲਦੀ ਜਲਦੀ ਮੇਲਾ ਲੁੱਟ ਲਓ।